ਹਾਂਜੀ ਸਟੂਡੈਂਟ, ਜਿਵੇਂ ਕਿ ਪੀਐਸਟੈਟ ਦਾ ਪੇਪਰ ਇੱਕ ਦਸੰਬਰ ਨੂੰ ਹੋ ਚੁੱਕਿਆ, ਅ, ਸਾਰਿਆਂ ਨੂੰ ਅਫੀਸ਼ੀਅਲ ਆਨਸਰ ਕੀ ਦੀ ਵੇਟ ਹੋਏਗੀ। ਸੋ ਅਫੀਸ਼ੀਅਲ ਆਨਸਰ ਕੀ ਬਾਰੇ ਹਰ ਇੱਕ ਸਟੂਡੈਂਟ ਕਮੈਂਟ ਕਰ ਰਿਹਾ ਕਿ ਕਦ ਆਉਣੀ ਆ, ਕਦ ਆਉਣੀ ਆ। ਦੇਖੋ ਵੀ ਅਫੀਸ਼ੀਅਲ ਆਨਸਰ ਕੀ ਅ, ਜਿਹੜੀ ਅਫੀਸ਼ੀਅਲ ਵੈਬਸਾਈਟ ਤੇ ਆਪਾਂ ਜਾਈਏ ਤਾਂ ਉੱਥੇ ਇੱਕ ਉਹਨਾਂ ਨੇ ਨੰਬਰ ਦਿੱਤੇ ਹੋਏ ਆ, ਵੀ ਉਹਨਾਂ ਦੇ ਨੰਬਰਾਂ ਤੇ ਹੀ ਆਪਾਂ ਵੀ ਉਹਨਾਂ ਨੂੰ ਕੰਟੈਕਟ ਕੀਤਾ ਤੇ ਪੁੱਛਿਆ ਗਿਆ ਕਿ ਅਫੀਸ਼ੀਅਲ ਆਨਸਰ ਕੀ ਕਦੋਂ ਆਉਣੀ ਆ। ਅੱਜ ਐਤਵਾਰ ਨੂੰ ਇਹ ਵੀਡੀਓ ਤੁਹਾਡੇ ਸਾਹਮਣੇ ਮੈਂ ਪਲੇ ਕਰ ਰਿਹਾ ਹੈਗਾ ਤੇ ਉਹਨਾਂ ਨੇ ਕਿਹਾ ਵੀ ਮੰਡੇ ਨੂੰ, ਭਾਵ ਕੱਲ੍ਹ ਨੂੰ, ਕੱਲ੍ਹ ਨੂੰ ਜਿਹੜੀ ਆਨਸਰ ਕੀ ਆਉਣ ਦੀ ਸੰਭਾਵਨਾ ਹੈਗੀ ਆ। ਕੱਲ੍ਹ ਨੂੰ ਤੁਸੀਂ ਕਹਿੰਦੇ ਵੀ ਮੰਡੇ ਨੂੰ ਚੈੱਕ ਕਰਨੀ ਆ। ਸੋ ਆਸ ਆਪਾਂ ਨੂੰ ਇਹੀ ਹੈ ਕਿ ਕੱਲ੍ਹ ਨੂੰ ਆਨਸਰ ਕੀ ਆ ਜਾਵੇਗੀ। ਇਹ ਅਫੀਸ਼ੀਅਲ ਜਿਹੜਾ ਉਹਨਾਂ ਦੇ ਟੈਲੀਫੋਨ ਦਿੱਤੇ ਹੋਏ ਆ, ਉਹਨਾਂ ਤੇ ਗੱਲ ਕਰਕੇ ਹੀ ਪਤਾ ਲੱਗਿਆ। ਤੁਸੀਂ ਵੀ ਉਹਨਾਂ ਤੋਂ ਇਹ ਜਾਣਕਾਰੀ ਲੈ ਸਕਦੇ ਹੋ ਕਿ ਕਦੋਂ ਆਉਣੀਆਂ ਹੈਗੀਆਂ ਤੇ ਕਿੱਦਾਂ ਡਾਊਨਲੋਡ ਕਰਨੀ ਹੈ, ਕਿਵੇਂ ਸਾਰਾ O M R sheet ਨਾਲ ਕਿਵੇਂ ਮੈਚ ਕਰਨੇ ਆ, ਇਹ ਸਭ ਕੁਝ ਦੱਸਾਂਗੇ ਇਨ ਫਿਊਚਰ। ਤੇ ਕਿੱਦਾਂ ਕਦੋਂ ਆ ਰਹੀਆਂ ਨੇ, ਕਿਹੜੇ ਸਮੇਂ 'ਤੇ ਆ ਸਕਦੀਆਂ, ਸ਼ਾਮ ਨੂੰ ਆ ਸਕਦੀਆਂ, ਜਦੋਂ ਵੀ ਆਈਆਂ ਤੁਹਾਨੂੰ ਸਭ ਤੋਂ ਪਹਿਲਾਂ ਅਪਡੇਟ ਦੇਵਾਂਗੇ। ਉਸ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦਾ ਬਟਨ ਦੱਬ ਲਓ। ਤੇ ਮਾਸਟਰ ਕੇਡਰ ਦੀ ਪੰਜਾਬੀ ਦੀ ਤਿਆਰੀ, ਐਸਐਸਟੀ ਦੀ ਤਿਆਰੀ ਬਹੁਤ ਟੌਪ ਦੇ ਤਰੀਕੇ ਨਾਲ, ਬੈਸਟ ਤਰੀਕੇ ਨਾਲ, ਠੀਕ ਆ, ਪੂਰੀ ਪੰਜਾਬ ਦੇ ਵਿੱਚ ਤੁਹਾਨੂੰ ਐਂ ਦੇਖਣ ਨੂੰ ਮਿਲੇਗਾ ਵੀ ਇਹ ਠੀਕ ਹੈ। ਨਾਲੇ ਉਸ ਦੇ ਵਿੱਚ ਕੋਈ ਜ਼ਿਆਦਾ ਫੀਸ ਨਹੀਂ ਹੋਊਗੀ ਆਪਣੇ ਕੋਰਸਾਂ ਦੇ ਵਿੱਚ, ਪਰ ਤੁਹਾਨੂੰ ਟੌਪ ਲੈਵਲ ਦੀ ਜਿਹੜੀ ਇੱਕ ਸੌ ਪੰਤਾਲੀ ਪੰਤਾਲੀ ਸਕੋਰ ਆਪਣੇ ਸਟੂਡੈਂਟ ਦੇ ਐਸਐਸਟੀ ਚੋਂ ਆਏ ਹੋਏ ਆ ਪਿਛਲੇ ਟਾਈਮਾਂ ਦੇ ਵਿੱਚ, ਤੁਹਾਨੂੰ ਉਹ ਵੀ ਦਿਖਾਵਾਂਗੇ। ਤੇ ਉਸ ਤਰੀਕੇ ਨਾਲ ਤੁਸੀਂ ਪੰਜਾਬੀ ਦੀ, ਐਸਐਸਟੀ ਦੀ, ਦੋਨੇ ਸਬਜੈਕਟਾਂ ਦੀ ਆਪਣੇ ਚੈਨਲ ਨਾਲ ਜੁੜ ਕੇ ਮਾਸਟਰ ਕੇਡਰ ਦੀ ਜਿਹੜੀਆਂ ਆਉਣ ਵਾਲੀਆਂ ਨਵੀਆਂ ਪੋਸਟਾਂ ਵਾਸਤੇ ਤਿਆਰੀ ਕਰ ਸਕਦੇ ਹੋ। ਹੁਣੇ ਹੀ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਬਟਨ ਦੱਬ ਲਓ, ਤਾਂ ਜੁੜੇ ਰਹੋ ਵੀ ਨਵੀਂ ਜਾਣਕਾਰੀ ਲਈ। ਜਾਣਕਾਰੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰੋ। ਧੰਨਵਾਦ।